ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਇੱਕ ਵਾਰ ਫੇਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਇਆ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਅਜਿਹੀ ਜੜੀ ਬੂਟੀ ਦੀ ਜਿਹੜੀ ਕਿ ਸਰੀਰ ਦੇ ਲਗਭਗ ਲਗਭਗ ਬਾਰਾਂ ਤੋਂ ਪੰਦਰਾਂ ਮੇਨ ਅੰਗਾਂ ਨੂੰ, ਮੇਨ ਜਿਹੜੇ ਗਲੈਂਡਸ ਨੂੰ ਸ- ਦੀ ਸਫਾਈ ਕਰਨ ਦਾ ਵੱਡਾ ਰੋਲ ਅਦਾ ਕਰਦੀ ਹੈ। ਇਹਦੇ ਵਿੱਚ ਕਿਡਨੀ ਦੀ ਸਫਾਈ ਹੋ ਗਈ, ਇਹਦੇ ਵਿੱਚ ਲੀਵਰ ਦੀ ਸਫਾਈ ਹੋ ਗਈ, ਇਹਦੇ ਵਿੱਚ ਅੰਤੜੀਆਂ ਦੀ ਸਫਾਈ ਹੋ ਗਈ, ਇਹਦੇ ਵਿੱਚ ਖੂਨ ਦੀ ਸਫਾਈ ਹੋ ਗਈ, ਇਹਦੇ ਵਿੱਚ ਸਰੀਰ ਦੇ ਹੋਰ ਬਹੁਤ ਸਾਰੇ ਅੰਗਾਂ ਦੀ ਸਫਾਈ ਹੁੰਦੀ ਹੈ। ਸਫਾਈ ਕਰਨ ਤੋਂ ਬਾਅਦ ਸਰੀਰ ਦੇ ਅੰਦਰ ਸੋਜ ਘਟਾਉਂਦੀ ਹੈ, ਮਤਲਬ ਜੇ ਅੰਤੜੀਆਂ 'ਚ ਸੋਜ ਹੈ, ਲੀਵਰ 'ਚ ਸੋਜ ਹੈ, ਕਿਡਨੀ 'ਚ ਸੋਜ ਹੈ, ਅ, ਖੂਨ ਦੀਆਂ ਜਿਹੜੀਆਂ ਆਪਣੀਆਂ ਨਾੜੀਆਂ ਨੇ ਉਹਦੇ ਅੰਦਰ ਸੋਜ ਹੈ ਜਾਂ ਬਲੋਕੇਜ ਹੈ, ਉਹਨਾਂ ਨੂੰ ਅ, ਸਾਫ਼ ਕਰਕੇ ਉਹਨਾਂ ਦੀ ਸੋਜ ਘਟਾ ਕੇ ਤੇ ਉਹਨਾਂ ਨੂੰ ਤੰਦਰੁਸਤ ਕਰਨ ਦੇ ਵਿੱਚ ਜਿਹੜਾ ਬੜਾ ਵੱਡਾ ਰੋਲ ਅਦਾ ਕਰਦੀ ਹੈ। ਅ, ਤੇ ਇਹ ਜੜੀ ਬੂਟੀ ਹੈਗੀ ਹੈ ਤ੍ਰਿਫਲਾ। ਤ੍ਰਿਫਲਾ, ਹਰੜ, ਬਹੇੜਾ, ਆਂਵਲਾ, ਤਿੰਨ ਫਲਾਂ ਨੂੰ ਮਿਲਾ ਕੇ ਜਿਹੜਾ ਉਹ ਬਣਾਇਆ ਜਾਂਦਾ। ਹਰੜ, ਬਹੇੜਾ ਤੇ ਆਂਵਲਾ, ਇਹ ਤਿੰਨੋਂ ਜੜੀਆਂ ਬੂਟੀਆਂ ਨੇ ਜਿਨ੍ਹਾਂ ਨੂੰ ਮਿਲਾ ਕੇ ਜਦੋਂ ਆਪਾਂ ਬਰਾਬਰ ਮਾਤਰਾ ਵਿੱਚ ਮਿਕਸ ਕਰਕੇ ਇਹਨਾਂ ਨੂੰ ਆਪਾਂ ਬਣਾ ਲੈਂਦੇ ਹਾਂ ਪਾਊਡਰ ਦੇ ਰੂਪ ਦੇ ਵਿੱਚ, ਤੇ ਫਿਰ ਇਸ ਨੂੰ ਤ੍ਰਿਫਲਾ ਕਿਹਾ ਜਾਂਦਾ। ਤੇ ਇਹ ਤ੍ਰਿਫਲਾ ਜਿਹੜਾ ਹੈ, ਜ਼ਿਆਦਾਤਰ ਜਿਹੜਾ ਅ, ਲੋਕ ਜਿਹੜੇ ਨੇ ਉਹ ਤ੍ਰਿਫਲਾ ਅ, ਨੂੰ ਜਿਹੜਾ ਉਹ ਕਬਜ਼ ਦੇ ਰੂਪ ਦੇ ਵਿੱਚ, ਜੇਕਰ ਬਾਡੀ ਦੇ ਵਿੱਚ ਕਬਜ਼ ਹੈ, ਅੰਤੜੀਆਂ 'ਚ ਕਬਜ਼ ਹੈ, ਤਾਂ ਉਸ ਨੂੰ ਠੀਕ ਕਰਨ ਦੇ ਲਈ ਇਹ ਇਸ ਦੇ ਲਈ ਜਿਹੜੀ ਇਸ ਦੀ ਮਸ਼ਹੂਰ ਹੈ। ਲੇਕਿਨ ਅ, ਤੁਹਾਨੂੰ ਸ਼ਾਇਦ ਇਹ ਪਤਾ ਨਹੀਂ ਹੋਏਗਾ ਕਿ ਤ੍ਰਿਫਲਾ ਨੂੰ ਆਯੁਰਵੇਦ ਦੇ ਵਿੱਚ ਤ੍ਰਿਦੋਸ਼ ਅ, ਨਿਵਾਰਕ ਦੇ ਰੂਪ ਦੇ ਵਿੱਚ ਵੀ ਦੇਖਿਆ ਜਾਂਦਾ ਹੈ। ਵਾਤ, ਪਿੱਤ, ਕਫ ਤਿੰਨਾਂ ਨੂੰ ਸੰਤੁਲਨ ਕਰਨ ਦੇ ਵਿੱਚ ਜਿਹੜਾ ਤ੍ਰਿਫਲਾ ਦਾ ਬੜਾ ਵੱਡਾ ਰੋਲ ਹੁੰਦਾ। ਤ੍ਰਿਫਲਾ ਦੇ ਬਾਰੇ ਜੇਕਰ ਗੱਲ ਕਰੀਏ ਤਾਂ ਤ੍ਰਿਫਲਾ ਦੇ ਅੰਦਰ ਪੰਜ ਪ੍ਰਕਾਰ ਦੇ ਰਸ ਹੁੰਦੇ ਨੇ, ਅ, ਮਿੱਠਾ, ਖੱਟਾ, ਕੌੜਾ, ਕਸੈਲਾ ਤੇ ਤਿੱਖਾ। ਪੰਜ ਰਸੋਂ ਪੰਜ ਪ੍ਰਕਾਰ ਦੇ ਇਹਦੇ ਸਵਾਦ ਹੁੰਦੇ ਨੇ। ਇਹਦੇ ਵਿੱਚ ਸਿਰਫ ਇੱਕੋ ਇੱਕ ਧਰਤੀ ਦੇ ਉੱਤੇ ਜਿਹੜੇ ਜੇਕਰ ਆਪਾਂ ਇਹ ਗੱਲ ਕਰੀਏ ਮਿਸ਼ਰਣ ਹੈ ਜਿਹਦੇ ਵਿੱਚ ਪੰਜ ਪ੍ਰਕਾਰ ਦੇ ਜਿਹੜੇ ਨੇ ਸਵਾਦ ਹੁੰਦੇ ਨੇ। ਸਿਰਫ ਇਹਦੇ ਵਿੱਚ ਨਮਕੀਨ ਸਵਾਦ ਨਹੀਂ ਹੁੰਦਾ, ਬਾਕੀ ਸਾਰੇ ਸਵਾਦ ਜਿਹੜੇ ਜੇਕਰ ਤੁਸੀਂ ਇਹਦੇ ਵਿੱਚ ਪਾਏ ਜਾਣਗੇ। ਆਯੁਰਵੇਦ ਗ੍ਰੰਥਾਂ ਦੇ ਅਨੁਸਾਰ ਤ੍ਰਿਫਲਾ ਚੂਰਨ ਜਿਹੜਾ ਉਹ ਢਿੱਡ ਨਾਲ ਜੁੜੀਆਂ ਸਮੱਸਿਆਵਾਂ ਦੇ ਲਈ ਬੇਹੱਦ ਕਾਰਗਰ ਹੈ। ਅ, ਤ੍ਰਿਫਲਾ ਚੂਰਨ ਦਾ ਸੇਵਨ ਜਿਹੜਾ ਉਹ ਉਹ ਜਿਨ੍ਹਾਂ ਲੋਕਾਂ ਨੂੰ ਬਦਹਜ਼ਮੀ ਹੈ, ਅ, ਕਬਜ਼ ਦੀ ਸਮੱਸਿਆ ਰਹਿੰਦੀ ਹੈ, ਤੇ ਉਹਨਾਂ ਦੇ ਬਾਰੇ ਅਕਸਰ ਕਿਹਾ ਜਾਂਦਾ ਵੀ ਇਹ ਤ੍ਰਿਫਲਾ ਚੂਰਨ ਲੈ ਲਓ ਤੇ ਜਿਹੜਾ ਇਹਦੇ ਨਾਲ ਅ, ਜਿਹੜਾ ਉਹ ਠੀਕ ਹੋ ਜਾਏਗਾ। ਪਰ ਇਹਦੇ ਨਾਲ ਨਾਲ ਅੱਖਾਂ ਦੀ ਰੋਸ਼ਨੀ ਵੀ ਵਧਾਉਂਦਾ ਹੈਗਾ ਤੇ ਜੇਕਰ ਅ, ਰੋਜ਼ਾਨਾ ਆਪਾਂ ਤ੍ਰਿਫਲਾ ਨੂੰ ਲੈਂਦੇ ਹਾਂ ਤਾਂ ਫਿਰ ਇਹਦੇ ਫਾਇਦੇ ਤੇ ਨੁਕਸ ਫਾਇਦੇ ਜਾਣ ਕੇ ਤੁਸੀਂ ਜਿਹੜਾ ਉਹ ਹੈਰਾਨ ਹੋ ਜਾਓਗੇ। ਵਿਸਥਾਰ ਨਾਲ ਦੱਸੀਏ, ਫਿਰ ਦੱਸ ਦਿੰਦੇ ਹਾਂ ਕਿ ਤਿੰਨ ਜੜੀ ਬੂਟੀਆਂ ਨੂੰ ਜਿਹੜਾ ਹਰੜ, ਬਹੇੜਾ, ਆਂਵਲਾ ਨੂੰ ਮਿਲਾ ਕੇ ਇਹ ਤ੍ਰਿਫਲਾ ਜਿਹੜਾ ਬਣਾਇਆ ਜਾਂਦਾ, ਬਰਾਬਰ ਬਰਾਬਰ ਮਾਤਰਾ ਦੇ ਵਿੱਚ ਬਣਾ ਕੇ ਮਿਲਾ ਕੇ ਇਹਨੂੰ ਪਾਊਡਰ ਵਾਂਗੂ ਪੀਸ ਕੇ ਇਸ ਨੂੰ ਬਣਾ ਦਿੱਤਾ ਜਾਂਦਾ। ਜੇਕਰ ਆਪਾਂ ਡਿਟੌਕਸੀਫਿਕੇਸ਼ਨ ਦੀ ਗੱਲ ਕਰੀਏ, ਬਾਡੀ ਦੇ ਅੰਦਰੋਂ ਗੰਦਗੀ ਬਾਹਰ ਕੱਢਣ ਦੀ ਗੱਲ ਕਰੀਏ ਜਾਂ ਫਿਰ ਇਹਨਾਂ ਨੂੰ ਰੋਗਾਂ ਨੂੰ ਠੀਕ ਕਰਨ ਦੀ ਗੱਲ ਕਰੀਏ, ਤਾਂ ਸਭ ਤੋਂ ਪਹਿਲਾ ਨੰਬਰ ਆਉਂਦਾ ਪਾਚਨ ਤੰਤਰ ਦਾ। ਤ੍ਰਿਫਲਾ ਪਾਚਨ ਤੰਤਰ ਦੇ ਵਿੱਚ ਜਿਹੜੇ ਜ਼ਹਿਰੀਲੇ ਪਦਾਰਥ ਨੇ, ਗੰਦਗੀ ਹੈਗੀ ਆ, ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦਾ ਹੈਗਾ। ਪਾਚਨ ਤੰਤਰ ਦੇ ਅੰਦਰ ਜਿਹੜੇ ਐਂਜ਼ਾਈਮ ਨੇ ਉਹਨਾਂ ਨੂੰ ਜਿਹੜਾ ਉਹ ਐਕਟੀਵੇਟ ਕਰ ਦਿੰਦਾ, ਜਿਹਦੇ ਨਾਲ ਭੋਜਨ ਜਿਹੜਾ ਉਹ ਆਸਾਨੀ ਨਾਲ ਪਚ ਜਾਂਦਾ। ਅੰਤੜੀਆਂ ਦੀ ਸਫਾਈ ਕਰਦਾ, ਜਿਹਦੇ ਨਾਲ ਅੰਤੜੀਆਂ ਭੋਜ ਭੋਜਨ ਦੇ ਵਿੱਚ ਵਿਸ਼ੈਲੇ ਤੱਤ ਜਿਹੜੇ ਨੇ ਉਹ ਬਾਹਰ ਆ ਜਾਂਦੇ ਨੇ। ਕਬਜ਼ ਦੀ ਸਮੱਸਿਆ ਨੂੰ ਦੂਰ ਕਰਦਾ ਹੈਗਾ, ਜਿਹਦੇ ਨਾਲ ਖਾਣੇ ਦੀ ਗੰਦਗੀ ਆਸਾਨੀ ਨਾਲ, ਆਸਾਨ ਤਰੀਕੇ ਨਾਲ ਜਿਹੜੀ ਆ ਉਹ ਸਰੀਰ ਦੇ ਵਿੱਚੋਂ ਬਾਹਰ ਨਿਕਲ ਜਾਂਦੀ ਹੈ। ਇਹਦੇ ਇਲਾਵਾ ਪੇਟ ਗੈਸ, ਤੇਜ਼ਾਬ, ਇਹਨਾਂ ਵਰਗੀਆਂ ਸਮੱਸਿਆਵਾਂ ਤੋਂ ਵੀ ਛੁਟਕਾਰਾ ਮਿਲਦਾ। ਪਾਚਨ ਤੰਤਰ ਦੇ ਅੰਦਰ ਜੇਕਰ ਨਾੜੀਆਂ ਦੇ ਅੰਦਰ ਕਿਤੇ ਸੋਜ ਆਈ ਹੋਈ ਆ, ਉਸ ਨੂੰ ਘਟਾਉਂਦਾ ਹੈਗਾ ਤੇ ਨਾੜੀਆਂ ਦੇ ਕੰਮ ਕਰਨ ਦੀ ਪਾਵਰ ਜਿਹੜੀ ਆ ਉਸ ਨੂੰ ਵਧਾ ਦਿੰਦਾ। ਸੋ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਰੋਲ ਅਦਾ ਕਰਦਾ ਪਾਚਨ ਤੰਤਰ ਦੇ ਅੰਦਰ। ਇਸ ਤੋਂ ਇਲਾਵਾ ਕਿਡਨੀ ਕਿਡਨੀ ਦੇ ਵਿੱਚ ਜਿਹੜਾ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ ਵੀ ਕਿਡਨੀ ਦੇ ਵਿੱਚ ਵੀ ਤ੍ਰਿਫਲਾ ਜਿਹੜਾ ਉਹ ਬੜਾ ਵੱਡਾ ਰੋਲ ਅਦਾ ਕਰਦਾ, ਕਿਡਨੀ ਦੀ ਡਿਟੌਕਸੀਫਿਕੇਸ਼ਨ ਵਾਸਤੇ, ਕਿਡਨੀ ਦੇ ਬਹੁਤ ਸਾਰੇ ਰੋਗਾਂ ਵਾਸਤੇ। ਕਿਵੇਂ? ਤ੍ਰਿਫਲਾ ਜਿਹੜਾ ਕਿਡਨੀ ਦੀ ਸਫਾਈ ਕਰਕੇ ਇਹਦੇ ਅੰਦਰ ਜਿਹੜੇ ਵਿਸ਼ੈਲੇ ਵਿਸ਼ੈਲੇ ਤੱਤ ਨੇ ਉਹਨਾਂ ਨੂੰ ਬਾਹਰ ਕੱਢ ਦਿੰਦਾ, ਕਿਡਨੀ ਦੇ ਕੰਮ ਕਰਨ ਦੀ ਸ਼ਕਤੀ ਨੂੰ ਵਧਾ ਦਿੰਦਾ, ਕਿਡਨੀ ਦੇ ਵਿੱਚ ਜਿਹੜਾ ਯੂਰੀਆ ਹੈਗਾ ਉਹਦੇ ਪੱਧਰ ਨੂੰ ਘਟਾਉਂਦਾ, ਕਿਡਨੀ ਦੇ ਵਿੱਚ ਸਟੋਨ ਬਣ ਪੱਥਰੀ ਬਣਨ ਨੂੰ ਰੋਕਦਾ ਤੇ ਜੇਕਰ ਕਿਡਨੀ ਦੇ ਅੰਦਰ ਪੱਥਰੀ ਬਣੀ ਹੋਈ ਹੈ ਤਾਂ ਉਸ ਨੂੰ ਘਟਾ ਦਿੰਦਾ। ਕਿਡਨੀ ਦੀ ਸਮੱਸਿਆਵਾਂ ਦਾ ਮੁੱਖ ਜਿਹੜਾ ਕਾਰਨ ਹੈਗਾ ਉਹ ਪ੍ਰੋਟੀਨ ਯੂਰੀਆ ਹੈਗਾ ਤੇ ਤ੍ਰਿਫਲਾ ਜਿਹੜਾ ਕਿਡਨੀ ਦੀ ਪ੍ਰੋਟੀਨ ਯੂਰੀਆ ਜਿਹੜਾ ਉਸ ਨੂੰ ਘਟਾ ਦਿੰਦਾ। ਕਿਡਨੀ ਦੀ ਸਮੱਸਿਆਵਾਂ ਦਾ ਮੁੱਖ ਕਾ ਇੱਕ ਕਾਰਨ ਇੱਕ ਹੋਰ ਵੀ ਮੰਨਿਆ ਜਾਂਦਾ, ਉਹ ਹੈਗਾ ਸੀਰਮ ਕ੍ਰੈਟੀਨਨ। ਸੀਰਮ ਕ੍ਰੈਟੀਨਨ ਜਿਹੜਾ ਉਹ ਤ੍ਰਿਫਲਾ ਜੇਕਰ ਆਪਾਂ ਰੂਟੀਨ 'ਚ ਲੈਂਦੇ ਰਹਿੰਦੇ ਹਾਂ ਤਾਂ ਸੀਰਮ ਕ੍ਰੈਟੀਨਨ ਦਾ ਪੱਧਰ ਵੀ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ। ਸੀਰਮ ਕ੍ਰੈਟੀਨਨ ਘਟਣਾ ਸ਼ੁਰੂ ਹੋ ਜਾਂਦਾ ਤੇ ਜਦੋਂ ਸੀਰਮ ਕ੍ਰੈਟੀਨਨ ਘਟਣਾ ਘਟਦਾ ਹੈਗਾ ਤੇ ਜੇਕਰ ਕਿਸੇ ਡਾਕਟਰ ਕੋਲ ਤੁਸੀਂ ਜਾਂਦੇ ਹੋ ਤਾਂ ਉਹ ਜਦੋਂ ਕਿਡਨੀ ਦੀ ਸਮੱਸਿਆਵਾਂ ਦੇ ਸੰਬੰਧ ਤੁਸੀਂ ਦੱਸਦੇ ਹੋ ਤਾਂ ਉਹ ਕਹਿੰਦਾ ਵੀ ਸੀਰਮ ਕ੍ਰੈਟੀਨਨ ਨੂੰ ਸਭ ਤੋਂ ਪਹਿਲਾਂ ਚੈੱਕ ਕਰਦਾ ਤੇ ਜੇਕਰ ਸੀਰਮ ਕ੍ਰੈਟੀਨਨ ਘਟਣਾ ਸ਼ੁਰੂ ਹੋ ਜਾਂਦਾ ਤਾਂ ਜਿਹੜਾ ਡਾਕਟਰ ਤੁਹਾਡੇ ਨਾਲ ਕਹਿ ਦਿੰਦਾ ਵੀ ਤੁਹਾਨੂੰ ਹੁਣ ਫਰਕ ਪੈਣਾ ਸ਼ੁਰੂ ਹੋ ਗਿਆ। ਸੋ ਆਪਣੇ ਆਪ ਦੇ ਵਿੱਚ ਸੀਰਮ ਕ੍ਰੈਟੀਨਨ ਨੂੰ ਘਟਾਉਣ ਦੇ ਵਿੱਚ ਤ੍ਰਿਫਲਾ ਬੜਾ ਵੱਡਾ ਰੋਲ ਅਦਾ ਕਰਦਾ। ਇਹ ਕਿਡਨੀ ਦੇ ਵਿੱਚ ਜੇਕਰ ਸੋਜ ਆਈ ਹੋਈ ਹੈ ਤੇ ਉਸ ਨੂੰ ਵੀ ਘਟਾਉਣ ਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦਾ ਹੈਗਾ ਤੇ ਇਹਦੇ ਨਾਲ ਕਿਡਨੀ ਦੀਆਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਦੂਰ ਹੋ ਜਾਂਦੀਆਂ।
ਫਿਰ ਗੱਲ ਕਰਾਂਗੇ ਜੀ ਲੀਵਰ ਦੀ। ਲੀਵਰ ਦੇ ਵਿੱਚ ਵੀ ਜਿਸ ਤਰ੍ਹਾਂ ਕਿਡਨੀ ਦੇ ਅੰਦਰ ਸੋਜ ਆ, ਆਪਾਂ ਜਿਵੇਂ ਫੈਟੀ ਲੀਵਰ ਕਹਿੰਦੇ ਹੈਗੇ ਆ, ਤੇ ਇਸੇ ਤਰ੍ਹਾਂ ਲੀਵਰ ਦੇ ਅੰਦਰ ਵੀ ਜਿਹੜੀ ਜੇਕਰ ਸੋਜ ਹੈ, ਉਹਨੂੰ ਫੈਟੀ ਲੀਵਰ ਕਹਿੰਦੇ ਆ ਜਿਵੇਂ, ਤੇ ਉਹ ਫੈਟੀ ਲੀਵਰ ਨੂੰ ਘਟਾਉਣ ਦੇ ਵਿੱਚ ਵੀ ਜਿਹੜਾ ਤ੍ਰਿਫਲਾ ਬੜਾ ਵੱਡਾ ਰੋਲ ਅਦਾ ਕਰਦਾ। ਲੀਵਰ ਦੇ ਵਿੱਚ ਜਿਹੜੇ ਵਿਸ਼ੈਲੇ ਤੱਤ ਨੇ ਉਹਨਾਂ ਨੂੰ ਤੇ ਬਲੂ ਰਿਬਨ ਨੂੰ ਜਿਹੜਾ ਹੈਗਾ ਉਹ ਬਾਹਰ ਕੱਢਣ ਦੇ ਵਿੱਚ, ਜਿਹੜਾ ਫਾਲਤੂ ਦਾ ਹੁੰਦਾ, ਉਹਦੇ ਵਿੱਚ ਬੜਾ ਵੱਡਾ ਰੋਲ ਤ੍ਰਿਫਲਾ ਅਦਾ ਕਰਦਾ ਹੈਗਾ। ਲੀਵਰ ਦੇ ਜਿਹੜੇ ਸੈੱਲ ਕਮਜ਼ੋਰ ਹੋ ਗਏ ਨੇ, ਟੁੱਟ ਭੱਜ ਗਏ ਨੇ, ਉਹਨਾਂ ਨੂੰ ਤੰਦਰੁਸਤ ਬਣਾਉਣ ਦੇ ਵਿੱਚ ਤ੍ਰਿਫਲਾ ਦਾ ਬੜਾ ਵੱਡਾ ਰੋਲ ਅਦਾ ਹੁੰਦਾ। ਤ੍ਰਿਫਲਾ ਪਿੱਤੇ ਦੀ ਸਫਾਈ ਕਰਦਾ, ਜੇਕਰ ਪਿੱਤਾ ਜਿਹਨੂੰ ਗੋਲ ਬਲੈਡਰ ਕਹਿੰਦੇ ਹੈਗੇ ਆ, ਗੋਲ ਬਲੈਡਰ ਦੀ ਸਫਾਈ ਕਰਦਾ, ਜਿਹਦੇ ਨਾਲ ਇਹਦੇ ਚ ਬਣਨ ਵਾਲੇ ਪਿੱਤ ਜਿਹੜਾ ਹੈਗਾ ਉਹ ਉਹਦਾ ਫਲੋ ਹੈ ਉਹਨੂੰ ਬੈਲੈਂਸ ਬਣਾ ਕਰ ਦਿੰਦਾ ਜਿਹਦੇ ਨਾਲ। ਤੇ ਤ੍ਰਿਫਲਾ ਦੇ ਵਿੱਚ ਐਂਟੀਆਕਸੀਡੈਂਟ ਗੁਣ ਪਾਏ ਜਾਂਦੇ ਨੇ, ਜਿਹਦੇ ਨਾਲ ਲੀਵਰ ਦੇ ਵਿਸ਼ੈਲੇ ਤੱਤਾਂ ਤੋਂ ਜਿਹੜਾ ਸਾਨੂੰ ਬਚਾਅ ਰਹਿੰਦਾ ਹੈਗਾ। ਅੱਗੇ ਗੱਲ ਕਰਾਂ ਤੇ ਜਿਹੜਾ ਆਪਣੀਆਂ ਬਲੱਡ ਵੈਸਲਸ ਨੇ, ਜਿਹਨੂੰ ਆਪਾਂ ਖੂਨ ਦੀਆਂ ਨਾੜਾਂ ਕਹਿੰਦੇ ਹੈਗਾ, ਤਾਂ ਤ੍ਰਿਫਲਾ ਖੂਨ ਦੀਆਂ ਨਾੜਾਂ ਦੇ ਉੱਤੇ ਵੀ ਕਈ ਤਰੀਕੇ ਦੇ ਨਾਲ ਕੰਮ ਕਰਦਾ। ਨੰਬਰ ਇੱਕ, ਖੂਨ ਦੀ ਸਫਾਈ ਕਰਦਾ ਤੇ ਖੂਨ ਦੇ ਵਿਸ਼ੈਲੇ ਤੱਤਾਂ ਨੂੰ ਜਿਹੜਾ ਬਾਹਰ ਕੱਢ ਦਿੰਦਾ, ਖੂਨ ਦੀਆਂ ਨਾੜੀਆਂ ਦੀ ਸੋਜ ਨੂੰ ਘਟਾ ਦਿੰਦਾ, ਚਾਹੇ ਉਹ ਅੰਦਰਲੇ ਪਾਸੇ ਹੋਵੇ ਚਾਹੇ ਉਹ ਬਾਹਰਲੇ ਪਾਸੇ ਹੋਵੇ। ਖੂਨ ਦੀਆਂ ਨਾੜੀਆਂ ਨੂੰ ਮਜ਼ਬੂਤ ਬਣਾਉਂਦਾ ਹੈਗਾ। ਕਮਜ਼ੋਰ ਨਾੜੀਆਂ ਜਿਹੜੀਆਂ ਨੇ ਉਹਨਾਂ ਦੇ ਪੰਚਰ ਹੋਣ ਦਾ ਖਤਰਾ ਜਿਹੜਾ ਉਹ ਬਣਿਆ ਰਹਿੰਦਾ, ਤੇ ਉਹਦੇ ਅੰਦਰ ਹੋਰ ਬਹੁਤ ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਜਿਹੜੀਆਂ ਉਹ ਆ ਜਾਂਦੀਆਂ। ਤ੍ਰਿਫਲਾ ਉਹਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦਾ। ਖੂਨ ਬੀਪੀ ਹੈਗਾ ਜਿਹੜਾ, ਬੀਪੀ ਨੂੰ ਕੰਟਰੋਲ ਕਰਨ ਦੇ ਵਿੱਚ ਜਿਹੜਾ ਤ੍ਰਿਫਲਾ ਬੜਾ ਵੱਡਾ ਰੋਲ ਅਦਾ ਕਰਦਾ, ਚਾਹੇ ਉਹ ਬੀਪੀ ਘਟਦਾ ਚਾਹੇ ਉਹ ਵੱਧਦਾ ਹੈਗਾ। ਕੋਲੈਸਟਰੋਲ ਨੂੰ ਘਟਾਉਂਦਾ ਹੈਗਾ, ਜੇਕਰ ਕੋਲੈਸਟਰੋਲ ਵੱਧ ਗਿਆ ਹੈਗਾ ਤਾਂ ਕੋਲੈਸਟਰੋਲ ਨੂੰ ਘਟਾ ਦਿੰਦਾ ਹੈਗਾ। ਟ੍ਰਾਈਗਲਿਸਰਾਈਡ ਜਿਹੜਾ ਉਹਦੇ ਪੱਧਰ ਨੂੰ ਘਟਾਉਂਦਾ ਹੈਗਾ। ਖੂਨ ਦੇ ਵਿੱਚ ਜੇਕਰ ਬਲੋਕੇਜਸ ਆਈ ਹੈਗੀਆਂ ਨੇ, ਜਿਹੜੀ ਆਪਾਂ ਬਲੱਡ ਵੈਸਲਸ ਦੇ ਜੋ ਖੂਨ ਦੀਆਂ ਨਾੜਾਂ ਦੇ ਵਿੱਚ ਬਲੋਕੇਜਸ ਆਈ ਹੈਗੀ ਤੇ ਉਹਨਾਂ ਨੂੰ ਰੋਕਦਾ ਹੈਗਾ, ਉਹਨਾਂ ਨੂੰ ਸਫਾਈ ਕਰਦਾ ਹੈਗਾ। ਖੂਨ ਦੀਆਂ ਨਾੜੀਆਂ ਦੇ ਵਿੱਚ ਲਚਕ ਪੈਦਾ ਕਰਦਾ। ਹੁਣ ਜਿਵੇਂ ਜੇਕਰ ਆਪਾਂ ਖੂਨ ਦੀ ਨਾੜੀ ਹੈ ਤਾਂ ਉਹ ਉਹਦੇ ਵਿੱਚ ਜੇਕਰ ਕੈਲਸ ਉਹਦੇ ਉੱਪਰਲੀ ਸਾਈਡ ਤੇ ਜੇਕਰ ਕੈਲਸੀਫਿਕੇਸ਼ਨ ਹੋ ਗਈ, ਯਾਨੀ ਕਿ ਉਹਦੇ ਤੇ ਕੈਲਸ਼ੀਅਮ ਦੀ ਪਰਤ ਜੰਮ ਗਈ, ਤਾਂ ਉਹਦੀ ਕੈਲਸੀਫਿਕੇਸ਼ਨ ਹੋ ਜਾਂਦੀ ਹੈ, ਉਹ ਹਾਰਡ ਹੋ ਜਾਂਦੀਆਂ ਨਾੜੀਆਂ, ਤੇ ਉਹ ਇਹਨਾਂ ਨਾੜਾਂ ਨੂੰ ਜਿਹੜਾ ਉਹ ਲਚਕ ਜਿਹੜੀ ਹੈ ਵਧਾ ਦਿੰਦਾ ਹੈਗਾ ਜੀ ਤ੍ਰਿਫਲਾ। ਖੂਨ ਦੀਆਂ ਨਾੜਾਂ ਜੇਕਰ ਭੀੜੀਆਂ ਹੋ ਗਈਆਂ ਨੇ ਤਾਂ ਉਹਨਾਂ ਨੂੰ ਭੀੜੇਪਨ ਨੂੰ ਜਿਹੜਾ ਇਹ ਘਟਾਉਂਦਾ ਹੈਗਾ, ਵਿੱਚੋਂ ਸਫਾਈ ਕਰਕੇ ਵਿਚਲੀ ਪਿਛਲਾ ਪੋਰਸ਼ਨ ਜਿਹੜਾ ਸਾਫ਼ ਹੋ ਕੇ, ਤੇ ਉਹਦੇ ਵਿੱਚ ਕਾਫੀ ਰੋਲ ਇਹਦਾ ਤ੍ਰਿਫਲਾ ਦਾ ਰਹਿੰਦਾ ਹੈਗਾ। ਹਾਰਟ ਦੇ ਜਿਹੜੀ ਹੈਲਥ ਹੈ ਉਸ ਨੂੰ ਬੜਾ ਵਧੀਆ ਬਣਾਉਂਦਾ, ਤੰਦਰੁਸਤ ਕਰਦਾ, ਕਿਉਂਕਿ ਜੇਕਰ ਆਪਾਂ ਕੋਲੈਸਟਰੋਲ ਨੂੰ ਜਿਹੜਾ ਉਹ ਘਟਾ ਘਟਾਤਾ, ਖੂਨ ਦੀਆਂ ਨਾੜਾਂ ਨੂੰ ਸਾਫ਼ ਕਰਤਾ, ਬਲੋਕੇਜਿਸ ਨੂੰ ਸਾਫ਼ ਕਰਤਾ, ਤਾਂ ਬਲੱਡ ਫਲੋ ਜਿਹੜਾ ਉਹ ਸਹੀ ਢੰਗ ਨਾਲ ਖੂਨ ਤੱਕ ਪਹੁੰਚਣਾ ਸ਼ੁਰੂ ਹੋ ਜਾਏਗਾ ਅਤੇ ਦਿਲ ਤੱਕ ਪਹੁੰਚਣਾ ਹੋ ਜਾਏਗਾ ਸ਼ੁਰੂ ਹੋਏਗਾ, ਤਾਂ ਉਹਦੇ ਨਾਲ ਜਿਹੜਾ ਉਹ ਹਾਰਟ ਦੀ ਹੈਲਥ ਨੂੰ ਜਿਹੜਾ ਉਹ ਕਾਫੀ ਫਰਕ ਪਏਗਾ, ਤੰਦਰੁਸਤ ਹੋ ਜਾਂਦੀ ਹੈ। ਇਸੇ ਤਰ੍ਹਾਂ ਅੱਗੇ ਗੱਲ ਕਰੀਏ ਤਾਂ ਤ੍ਰਿਫਲਾ ਜਿਹੜਾ ਸਕਿਨ ਯਾਨੀ ਕਿ ਚਮੜੀ ਦੇ ਉੱਤੇ ਵੀ ਵਧੀਆ ਢੰਗ ਨਾਲ ਕੰਮ ਕਰਦਾ ਹੈਗਾ। ਚਮੜੀ ਦੀ ਸਫਾਈ ਕਰਦਾ, ਜਿਹਨੂੰ ਸਕਿਨ ਕਹਿੰਦੇ ਹੈਗੇ ਆ। ਵਿਸ਼ੈਲੇ ਤੱਤਾਂ ਨੂੰ ਚਮੜੀ ਦੇ ਵਿੱਚੋਂ ਬਾਹਰ ਕੱਢ ਦਿੰਦਾ। ਚਮੜੀ ਦੇ ਅਲੱਗ-ਅਲੱਗ ਹਿੱਸਿਆਂ 'ਤੇ ਜੇਕਰ ਸੋਜ ਆਈ ਹੋਈ ਹੈ ਤਾਂ ਉਸ ਸੋਜ ਨੂੰ ਵੀ ਘਟਾ ਦਿੰਦਾ। ਚਮੜੀ ਨੂੰ ਹਾਈਡਰੇਟ, ਯਾਨੀ ਕਿ ਚਮੜੀ ਦੇ ਅੰਦਰ ਜਿਹੜੀ ਨਮੀ ਹੈਗੀ ਹੈ, ਜੇ ਉਹ ਘੱਟ ਗਈ ਹੈਗੀ ਹੈ ਤਾਂ ਨਮੀ ਨੂੰ ਬਰਕਰਾਰ ਕਰ ਦਿੰਦਾ। ਚਮੜੀ ਦੀ ਰੰਗਤ ਦੇ ਵਿੱਚ ਸੁਧਾਰ ਲਿਆਂਦਾ, ਚਮਕ ਆ ਜਾਂਦੀ ਹੈ ਚਮੜੀ ਤੇ, ਚਮੜੀ ਦੇ ਅੰਦਰ, ਤੇ ਉਹ ਉਹਦੀ ਜਿਹੜੀ ਹੈਲਥ ਹੈ ਉਹ ਵੱਧ ਜਾਂਦੀ ਹੈਗੀ ਹੈ। ਜਿਹੜੀ ਚਮੜੀ ਦੀਆਂ ਸਮੱਸਿਆਵਾਂ ਜਿਨ੍ਹਾਂ ਦੇ ਵਿੱਚ ਐਗਜ਼ੀਮਾ ਹੈਗਾ, ਜਿਹਨੂੰ ਦਾਦ ਕਹਿੰਦੇ ਆ, ਸੋਰਾਇਸਿਸ ਕਹਿੰਦੇ ਆ ਹੈਗੀਆਂ, ਫੋੜੇ ਫਿੰਸੀਆਂ ਹੈਗੀਆਂ ਨੇ, ਇਹ ਜੇਕਰ ਆ ਗਏ ਨੇ ਤਾਂ ਇਹਦੇ ਵਿੱਚ ਤ੍ਰਿਫਲਾ ਜਿਹੜਾ ਬੜਾ ਵੱਡਾ ਰੋਲ ਅਦਾ ਕਰਦਾ। ਜਿਵੇਂ ਮੈਂ ਸ਼ੁਰੂ 'ਚ ਦੱਸਿਆ ਹੈਗਾ ਕਿ ਵਾਤ, ਪਿੱਤ, ਕਫ ਤਿੰਨਾਂ ਦੇ ਦੋਸ਼ਾਂ ਨੂੰ ਬੈਲੈਂਸ ਕਰਦਾ। ਇਸੇ ਤਰ੍ਹਾਂ ਫਿਰ ਜਦੋਂ ਚਮੜੀ ਦੀ ਜਿਹੜੀ ਸਮੱਸਿਆ, ਜੇਕਰ ਇਹਦੇ 'ਚ ਵਿਸ਼ੈਲੇ ਤੱਤ ਫਸੇ ਹੋਏ ਨੇ, ਜਿਹਦੇ ਕਰਕੇ ਐਗਜ਼ੀਮਾ, ਸੋਰੀਆਸਿਸ ਤੇ ਫੋੜੇ ਫਿੰਸੀਆਂ ਹੋ ਗਏ, ਤਾਂ ਉਹਨੂੰ ਵੀ ਜਿਹੜਾ ਇਹ ਤਿੰਨੋਂ ਦੋਸ਼ ਦੂਰ ਹੋਣਗੇ ਤੇ ਉਹਦੇ ਨਾਲ ਜਿਹੜਾ ਚਮੜੀ ਦੀ ਹੈਲਥ ਦੇ ਵਿੱਚ ਵੀ ਸੁਧਾਰ ਆਏਗਾ। ਚਮੜੀ ਨੂੰ ਮਜ਼ਬੂਤ ਬਣਾਉਂਦਾ ਹੈ ਜੀ, ਲਚੀਲਾਪਨ ਇਹਦੇ 'ਚ ਵੱਧ ਜਾਂਦਾ ਹੈਗਾ। ਇਸ ਤੋਂ ਇਲਾਵਾ ਉਮਰ ਵਧਣ ਦੇ ਨਾਲ ਜਿਹੜਾ ਰਿੰਕਲਸ ਪੈ ਜਾਂਦੇ ਨੇ, ਜਿਵੇਂ ਕਹਿੰਦੇ ਆਪਾਂ ਉਹਨੂੰ ਝੁਰੜੀਆਂ ਪੈ ਜਾਂਦੀਆਂ ਨੇ, ਤਾਂ ਉਹ ਜਿਹੜੀ ਝੁਰੜੀਆਂ ਨੂੰ ਜਿਹੜਾ ਖਤਮ ਕਰਦਾ ਤੇ ਸਕਿਨ ਨੂੰ ਜਿਹੜਾ ਉਹ ਨੌਜਵਾਨ ਬਣਾ ਦਿੰਦਾ। ਦਾਗ ਧੱਬੇ ਹੈਗੇ ਨੇ ਜੇ ਕਿਸੇ ਦੀ ਚਮੜੀ ਦੇ ਉੱਤੇ, ਤਾਂ ਤ੍ਰਿਫਲਾ ਜਿਹੜਾ ਦਾਗ ਧੱਬਿਆਂ ਨੂੰ ਦੂਰ ਕਰਦਾ ਹੈਗਾ। ਸੂਰਜ ਦੀਆਂ ਪੈਰਾਬੈਂਗਣੀ ਜਿਹੜੀਆਂ ਕਿਰਨਾਂ ਹੈਗੀਆਂ ਨੇ, ਜਾਂ ਫਿਰ ਜਿਹਨੂੰ ਆਪਾਂ ਕਹਿੰਦੇ ਆ ਵੀ ਟੈਨਿਨ ਹੋਣ ਲੱਗ ਜਾਂਦੀ ਹੈ, ਉਹਦੇ ਵਿੱਚ ਦਾਗ ਧੱਬੇ ਪੈਣ ਲੱਗ ਜਾਂਦੇ ਨੇ, ਤਾਂ ਉਹ ਜਿਹੜੀ ਸੂਰਜ ਦੀਆਂ ਕਿਰਨਾਂ ਦੇ ਕਾਰਨ ਜਿਹੜਾ ਸਕਿਨ ਨੂੰ ਨੁਕਸਾਨ ਹੋਣਾ, ਉਹਦੇ ਤੋਂ ਵੀ ਤ੍ਰਿਫਲਾ ਜਿਹੜਾ ਬਚਾਉਂਦਾ ਹੈਗਾ ਤੇ ਕਾਫੀ ਵੱਡਾ ਰੋਲ ਅਦਾ ਕਰਦਾ ਹੈਗਾ। ਸਕਿਨ ਨੂੰ ਜਿਹੜਾ ਉਹ ਇੱਕ ਆਪਣੇ ਆਪ ਦੇ ਵਿੱਚ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਨੌਰਿਸ਼ ਕਰਦਾ ਹੈਗਾ ਤੇ ਸਕਿਨ ਜਿਹੜੀ ਹੈ ਤੁਹਾਡੀ ਤੰਦਰੁਸਤ ਹੋ ਜਾਂਦੀ ਹੈ। ਇਸ ਤੋਂ ਇਲਾਵਾ ਫੇਫੜਿਆਂ ਦੀ ਗੱਲ ਕਰੀਏ ਤਾਂ ਫੇਫੜਿਆਂ ਦੀ ਸਿਹਤ ਤੇ ਵੀ ਜਿਹੜਾ ਉਹ ਤ੍ਰਿਫਲਾ ਬੜਾ ਜ਼ਬਰਦਸਤ ਢੰਗ ਨਾਲ ਕੰਮ ਕਰਦਾ, ਫੇਫੜਿਆਂ ਦੀ ਸਫਾਈ ਕਰਦਾ।
ਇਹਦੇ ਅੰਦਰ ਦੇ ਵਿਸ਼ੈਲੇ ਤੱਤਾਂ ਨੂੰ ਬਾਹਰ ਕੱਢ ਦਿੰਦਾ ਹੈ। ਫੇਫੜਿਆਂ ਦੇ ਅੰਦਰ ਜੇਕਰ ਸੋਜ ਆਈ ਹੈ ਤਾਂ ਸੋਜ ਨੂੰ ਘਟਾ ਦਿੰਦਾ ਹੈਗਾ। ਫੇਫੜਿਆਂ ਦੇ ਕੰਮ ਕਰਨ ਦੀ ਜਿਹੜੀ ਸ਼ਕਤੀ ਹੈਗੀ ਆ ਉਹ ਵੱਧ ਜਾਂਦੀ ਹੈ, ਕਿਉਂਕਿ ਇਹਦੇ ਇਹਦੇ ਅੰਦਰ ਕਫ ਜਿਹੜੀ ਹੈਗੀ ਉਸ ਨੂੰ ਬਾਹਰ ਕੱਢ ਦਿੰਦਾ ਤੇ ਇਹਦੇ ਜਦੋਂ ਕਫ ਬਾਹਰ ਕੱਢ ਦਿੰਦਾ ਤੇ ਫੇਫੜਿਆਂ ਦੇ ਅੰਦਰ ਜਿਹੜੀ ਸਪੇਸ ਹੈ, ਜਿਹਦੇ ਹਵਾ ਭਰਨੀ ਹੁੰਦੀ ਆ, ਸਾਹ ਭਰਨਾ ਹੁੰਦਾ, ਉਹ ਸਪੇਸ ਵੱਧ ਜਾਂਦੀ ਹੈ ਤੇ ਸਾਹ ਜਿਹੜਾ ਆਉਣਾ ਸੌਖਾ ਹੋ ਜਾਂਦਾ ਤੇ ਸਾਹ ਲੈਣ ਦੇ ਵਿੱਚ ਆਸਾਨੀ ਹੁੰਦੀ ਹੈ ਇਹਦੇ ਨਾਲ। ਅਸਥਮਾ ਤੇ ਬ੍ਰੌਂਕਾਈਟਸ, ਜਿਹਨੂੰ ਦਮਾ ਕਹਿੰਦੇ ਆ, ਬ੍ਰੌਂਕਾਈਟਸ ਇੱਕ ਵੱਖਰੀ ਜਿਹੜੀ ਛਾਤੀ ਰੁਕਣ ਦੀ ਸਮੱਸਿਆ ਹੁੰਦੀ, ਜਿਹਦੇ ਨਾਲ ਸਾਹ ਲੈਣਾ ਵੀ ਬੜਾ ਔਖਾ ਹੋ ਜਾਂਦਾ, ਉਹਨੂੰ ਜਿਹੜਾ ਕੰਟਰੋਲ ਕਰਦਾ ਹੈਗਾ। ਇਸ ਤੋਂ ਇਲਾਵਾ ਫੇਫੜਿਆਂ ਦੇ ਕੈਂਸਰ ਨੂੰ ਰੋਕਣ ਦੇ ਵਿੱਚ ਵੀ ਤ੍ਰਿਫਲਾ ਦਾ ਬੜਾ ਵੱਡਾ ਰੋਲ ਅਦਾ ਰਹਿੰਦਾ ਰਹਿੰਦਾ ਹੈਗਾ। ਫੇਫੜਿਆਂ ਦੀ ਬਿਮਾਰੀਆਂ ਨੂੰ ਦੂਰ ਕਰਦਾ, ਜਿਵੇਂ ਕਿ ਟੀਬੀ, ਨਮੋਨੀਆ, ਪਲੂਰਿਸੀ ਜਿਹਨੂੰ ਕਹਿੰਦੇ ਹੈਗੇ ਆ, ਉਹ ਰੋਗ, ਇਹ ਇਹਨਾਂ ਇਸ ਐਸੇ ਰੋਗਾਂ ਦੇ ਵਿੱਚ ਵੀ ਜਿਹੜਾ ਤ੍ਰਿਫਲਾ ਜਿਹੜਾ ਬਹੁਤ ਕਾਰਗਰ ਜਿਹੜਾ ਉਹ ਜੜੀ ਬੂਟੀ ਦੇ ਤੌਰ ਤੇ ਮੰਨਿਆ ਜਾਂਦਾ। ਮਜ਼ਬੂਤ ਬਣਾਉਂਦਾ ਫੇਫੜਿਆਂ ਨੂੰ, ਫੇਫੜਿਆਂ ਦੇ ਮਤਲਬ ਸੈੱਲਾਂ ਨੂੰ ਰਿਪੇਅਰ ਕਰਕੇ ਫੇਫੜਿਆਂ ਨੂੰ ਜਿਹੜਾ ਮਜ਼ਬੂਤ ਬਣਾ ਦਿੰਦਾ। ਸਾਹ ਲੈਣ ਦੇ ਵਿੱਚ ਆਸਾਨੀ ਹੁੰਦੀ ਹੈ ਜਿਹੜੇ ਤਿਕੜ ਆਪਾਂ ਤ੍ਰਿਫਲਾ ਲੈਂਦੇ ਰਹਿੰਦੇ ਹੈਗੇ ਆ। ਫੇਫੜਿਆਂ ਦੀ ਉਮਰ ਵੱਧ ਜਾਂਦੀ ਹੈ, ਜੇਕਰ ਮਜ਼ਬੂਤੀ ਆਏਗੀ, ਫੇਫੜਿਆਂ ਦੇ ਸੈੱਲ ਨੌਜਵਾਨ ਹੋਣਗੇ ਤੇ ਫੇਫੜਿਆਂ ਦੀ ਉਮਰ ਵੱਧ ਜਾਂਦੀ ਹੈਗੀ ਹੈ। ਤੇ ਫੇਫੜਿਆਂ ਦੀ ਜਿਹੜੀ ਹੈਲਥ ਹੈ ਉਹਦੇ ਵਿੱਚ ਜਿਹੜਾ ਕਾਫੀ ਸੁਧਾਰ ਲਿਆਉਣ ਦੇ ਵਿੱਚ ਤ੍ਰਿਫਲਾ ਦਾ ਬੜਾ ਵੱਡਾ ਰੋਲ ਅਦਾ ਜਿਹੜਾ ਰਹਿੰਦਾ ਹੈਗਾ। ਇਸ ਤੋਂ ਇਲਾਵਾ ਅੰਤੜੀਆਂ ਦੀ ਗੱਲ ਕਰੀਏ ਤਾਂ, ਆਂਦਰਾਂ ਦੀ ਗੱਲ ਕਰੀਏ ਤਾਂ ਤ੍ਰਿਫਲਾ ਅੰਤੜੀਆਂ ਦੇ ਅੰਦਰ ਪਏ ਹੋਏ ਵਿਸ਼ੈਲੇ ਪਦਾਰਥ ਤੇ ਪਰਜੀਵੀ, ਇਹਨਾਂ ਨੂੰ ਬਾਹਰ, ਕੀੜੇ ਹੋ ਗਏ ਜਾਂ ਕਿਸੇ ਤਰੀਕੇ ਦੇ ਨਾਲ ਕੋਈ ਵੀ ਚੀਜ਼ ਬੈਕਟੀਰੀਆ ਹੈਗਾ, ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਜਿਹੜਾ ਤ੍ਰਿਫਲਾ ਬੜਾ ਵੱਡਾ ਰੋਲ ਅਦਾ ਕਰਦਾ ਹੈਗਾ। ਅੰਤੜੀਆਂ ਦੀ ਸਫਾਈ ਕਰਦਾ, ਵਿਸ਼ੈਲੇ ਤੱਤਾਂ ਨੂੰ ਬਾਹਰ ਕੱਢਦਾ, ਸੋਜ ਘਟਾਉਂਦਾ ਹੈਗਾ ਅੰਤੜੀਆਂ ਦੀ। ਜੇਕਰ ਆਪਾਂ ਗੰਦਗੀ ਬਾਹਰ ਕੱਢਣ ਦਾ ਜਿਹੜਾ ਪ੍ਰੋਸੈਸ ਹੈਗਾ ਉਸ ਨੂੰ ਬੈਲੈਂਸ ਕਰਦਾ, ਉਸ ਨੂੰ ਬਰਾਬਰ ਕਰ ਦਿੰਦਾ ਤੇ ਗੰਦਗੀ ਬਾਹਰ ਕੱਢਣ ਦਾ ਜਿਹੜਾ ਫਲੋ ਹੈਗਾ ਉਹ ਵਧੀਆ ਹੋ ਜਾਂਦਾ। ਇਸੇ ਕਰਕੇ ਇਸ ਨੂੰ ਕਬਜ਼ ਦੇ ਰੂਪ ਦੇ ਵਿੱਚ, ਜੇਕਰ ਕਬਜ਼ ਜਿਨ੍ਹਾਂ ਨੂੰ ਹੁੰਦੀ ਹੈ ਉਹਨਾਂ ਨੂੰ ਉਹ ਵੀ ਜਿਹੜੇ ਨੇ ਤ੍ਰਿਫਲਾ ਦਾ ਜਿਹੜਾ ਸੇਵਨ ਹੈ ਉਹ ਕਾਫੀ ਜਿਹੜੀ ਹੈ ਉਹ ਵੱਡੀ ਤਾਦਾਦ ਵਿੱਚ ਲੋਕ ਇਸ ਨੂੰ ਕਰਦੇ ਹੈਗੇ ਨੇ। ਕਬਜ਼ ਦੀ ਸਮੱਸਿਆ ਇਹਦੇ ਨਾਲ ਦੂਰ ਹੁੰਦੀ ਹੈ। ਅੰਤੜੀਆਂ ਦੀ ਜਿਹੜੀ ਕੰਮ ਕਰਨ ਦੀ ਸ਼ਕਤੀ ਹੈਗੀ ਆ ਉਹ ਵੱਧ ਜਾਂਦੀ ਹੈ ਜੇਕਰ ਆਪਾਂ ਤ੍ਰਿਫਲਾ ਲੈਂਦੇ ਹੈਗੇ ਆ। ਅੰਤੜੀਆਂ ਦੇ ਰੋਗ ਦੂਰ ਹੁੰਦੇ ਨੇ, ਜਿਵੇਂ ਕਿ ਅਲਸਰੇਟਿਵ ਕੋਲਾਈਟਿਸ ਹੋ ਗਿਆ, ਕੋਹਨ ਰੋਗ ਹੈਗਾ, ਜਿਹੜੇ ਅੰਤੜੀਆਂ ਦੇ ਵਿੱਚ ਜੇਕਰ ਇਨਫੈਕਸ਼ਨ ਹੈਗੀ ਹੈ, ਅੰਤੜੀਆਂ 'ਚ ਅਲਸਰ ਹੈਗਾ, ਇਹ ਤ੍ਰਿਫਲਾ ਦੇ ਨਾਲ ਜਿਹੜਾ ਇਸ ਨੂੰ ਦੂਰ ਕਰਨ 'ਚ ਕਾਫੀ ਮਦਦ ਮਿਲਦੀ ਹੈ। ਅੰਤੜੀਆਂ ਨੂੰ ਮਜ਼ਬੂਤ ਬਣਾਉਂਦਾ ਹੈਗਾ, ਪਾਚਨ ਸ਼ਕਤੀ ਨੂੰ ਵਧਾ ਦਿੰਦਾ ਹੈਗਾ। ਅੰਤੜੀਆਂ ਦੇ ਅੰਦਰ ਜੇਕਰ ਗੰਦਗੀ ਫਸ ਗਈ ਹੈਗੀ ਹੈ ਤਾਂ ਉਹ ਫਸੀ ਹੋਈ ਗੰਦਗੀ ਨੂੰ ਵੀ ਜਿਹੜਾ ਜਮਾ ਜਮ੍ਹਾਂ ਹੋਣ ਤੋਂ ਵੀ ਜਿਹੜਾ ਤ੍ਰਿਫਲਾ ਉਹ ਰੋਕਦਾ ਤੇ ਉਹਦੇ ਗੰਦਗੀ ਨੂੰ ਬਾਹਰ ਕੱਢ ਦਿੰਦਾ। ਅੰਤੜੀਆਂ ਦੀ ਜੇਕਰ ਆਪਾਂ ਇਸੇ ਤਰ੍ਹਾਂ ਸਫਾਈ ਹੁੰਦੀ ਰਹੇ ਤੇ ਉਹਦੀ ਉਮਰ ਵੱਧ ਜਾਂਦੀ ਹੈਗੀ ਹੈ ਤੇ ਉਹਦੀ ਉਮਰ ਵਧਣ ਦੇ ਜਿਹੜੇ ਜੇਕਰ ਆਪਣਾ ਅੰਤੜੀਆਂ ਦੀ ਬਜ਼ੁਰਗ ਜਿਵੇਂ ਹੁੰਦਾ ਵੀ ਜੇ ਆਪਾਂ ਉਮਰ ਵੱਧ ਗਈ ਤੇ ਅੰਤੜੀਆਂ ਕਮਜ਼ੋਰ ਹੋ ਗਈਆਂ, ਉਸ ਸਿਸਟਮ ਨੂੰ ਵੀ ਇਹ ਰੋਕਦਾ ਤੇ ਅੰਤੜੀਆਂ ਨੂੰ ਮਜ਼ਬੂਤ ਬਣਾ ਦਿੰਦਾ ਹੈਗਾ। ਅੰਤੜੀਆਂ ਦੀ ਜਿਹੜੀ ਸਿਹਤ ਹੈ ਉਹ ਮਜ਼ਬੂਤ ਹੋਏਗੀ ਤੇ ਅੰਤੜੀਆਂ ਜਿਹੜੀਆਂ ਵਧੀਆ ਢੰਗ ਨਾਲ ਕੰਮ ਕਰਨਗੀਆਂ। ਇਸ ਤੋਂ ਇਲਾਵਾ ਮੂਤਰਾਸ਼ੈ ਦੀ ਗੱਲ ਕਰੀਏ, ਜਿਹਨੂੰ ਆਪਾਂ ਜਿਹੜਾ ਪਿਸ਼ਾਬ ਦੀ ਥੈਲੀ ਹੁੰਦੀ ਹੈ ਜਿਹੜੀ, ਉਸ ਦੇ ਉੱਤੇ ਜਿਹੜਾ ਤ੍ਰਿਫਲਾ ਹੈਗਾ ਉਹ ਬੜਾ ਵੱਡਾ ਰੋਲ ਅਦਾ ਕਰਦਾ। ਉਹਦੇ ਉਹਦੇ ਵਾਸਤੇ ਵੀ ਤ੍ਰਿਫਲਾ ਮੂਤਰਾਸ਼ੈ ਦੇ ਅੰਦਰ ਜਿਹੜੇ ਹੈਗੇ ਨੇ, ਪਿਸ਼ਾਬ ਦੀ ਥੈਲੀ ਦੇ ਅੰਦਰ ਜਿਹੜੇ ਵਿਸ਼ੈਲੇ ਪਦਾਰਥ ਨੇ, ਯੂਰੀਆ ਹੈਗਾ, ਕ੍ਰਿਸਟਲਸ ਹੈਗੇ ਨੇ, ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਕਾਫੀ ਵੱਡਾ ਰੋਲ ਅਦਾ ਕਰਦਾ ਹੈਗਾ। ਸੋਜ ਜੇਕਰ ਮੂਤਰ ਦੀ ਥੈਲੀ ਦੇ ਵਿੱਚ ਆਈ ਹੋਈ ਹੈ ਤਾਂ ਉਸ ਨੂੰ ਘਟਾਉਂਦਾ, ਖਤਮ ਕਰਦਾ। ਪਿਸ਼ਾਬ ਕਰਨ ਦੇ ਜਿਹੜੇ ਜੇਕਰ ਪਿਸ਼ਾਬ ਪਰੇਸ਼ਾਨੀ ਆ ਰਹੀ ਹੈ ਤਾਂ ਉਸ ਨੂੰ ਪਰੇਸ਼ਾਨੀ ਨੂੰ ਦੂਰ ਕਰਦਾ ਹੈਗਾ। ਮੂਤਰ ਸੰਬੰਧੀ ਸਮੱਸਿਆਵਾਂ ਜਿਹੜੀਆਂ ਨੇ ਉਹ ਉਸ ਦੇ ਉਸ ਨੂੰ ਜਿਹੜਾ ਰੋਗਾਂ ਨੂੰ ਉਹਨਾਂ ਨੂੰ ਦੂਰ ਕਰਦਾ। ਉਸ ਦੇ ਕੰਮ ਕਰਨ ਦਾ ਜਿਹੜੀ ਪਾਵਰ ਹੈਗੀ ਹੈ, ਸ਼ਕਤੀ ਹੈਗੀ, ਉਸ ਨੂੰ ਵਧਾ ਦਿੰਦਾ ਜਿਹੜੀ ਮੂਤਰਾਸ਼ੇ ਦੀ। ਇਹਦੇ ਰੋਗਾਂ ਨੂੰ ਦੂਰ ਕਰਦਾ, ਮੂਤਰਾਸ਼ੇ ਦੇ ਰੋਗਾਂ ਨੂੰ, ਜਿਵੇਂ ਕਿ ਪੱਥਰੀ ਹੈਗੀ ਹੈ ਮੂਤਰਾਸ਼ੇ ਦੇ ਵਿੱਚ, ਸੋਜ ਹੈਗੀ ਹੈ, ਮੂਤਰਾਸ਼ੇ ਦੇ ਅੰਦਰ ਕੈਂਸਰ ਹੈਗਾ, ਇਹਨਾਂ ਦੇ ਉੱਤੇ ਵੀ ਇਹ ਇਸ ਇਹ ਬੜੇ ਵਧੀਆ ਢੰਗ ਨਾਲ ਕੰਮ ਕਰਦਾ ਤੇ ਇਹਨਾਂ ਤੋਂ ਵੀ ਸਾਨੂੰ ਰਾਹਤ ਦਵਾਉਂਦਾ। ਮੂਤਰਾਸ਼ੇ ਨੂੰ ਮਜ਼ਬੂਤ ਕਰਦਾ, ਜਿਹਦੇ ਨਾਲ ਜਿਹੜਾ ਇਹਦੇ ਅੰਦਰ ਦੇ ਜਿਹੜੇ ਸੈੱਲ ਹੈਗੇ ਨੇ ਉਹ ਰਿਪੇਅਰ ਹੋ ਕੇ ਤੇ ਮਜ਼ਬੂਤੀ ਚ ਆ ਜਾਂਦੇ ਨੇ ਤੇ ਇਹਨਾਂ ਨੂੰ ਰੋਗਾਂ ਤੋਂ ਬਚਣ ਦੇ ਵਿੱਚ ਜਿਹੜਾ ਬੜਾ ਵੱਡਾ ਇਹਦੇ ਵਿੱਚ ਸਹਾਇਤਾ ਮਿਲਦੀ ਹੈਗੀ ਹੈ। ਮੂਤਰਾਸ਼ੇ ਦੇ ਵਿੱਚ ਜੇਕਰ ਜਮ੍ਹਾਂ ਹੋ ਰਿਹਾ ਕੁਛ ਤਾਂ ਉਸ ਜਮਾਵੜੇ ਨੂੰ ਵੀ ਦੂਰ ਕਰਦਾ। ਇਹਦੀ ਉਮਰ ਵਧਣ ਦੀ ਜਿਹੜੀ ਰਫਤਾਰ ਹੈ ਉਸ ਨੂੰ ਹੌਲੀ ਕਰ ਦਿੰਦਾ ਤੇ ਜਿਹੜਾ ਮੂਤਰਾਸ਼ਾ ਹੈ ਉਹ ਤੰਦਰੁਸਤ ਹੋ ਜਾਂਦਾ। ਇਸ ਤੋਂ ਇਲਾਵਾ ਮੂਤਰਾਸ਼ੇ ਮੂਤਰ ਸੰਬੰਧੀ ਸਮੱਸਿਆਵਾਂ ਨੂੰ ਦੂਰ ਕਰਦਾ ਹੈਗਾ। ਪਿਸ਼ਾਬ ਬਾਰ-ਬਾਰ ਆਉਣਾ, ਪਿਸ਼ਾਬ 'ਚ ਦਰਦ ਹੋਣਾ, ਪਿਸ਼ਾਬ 'ਚ ਜਲਨ ਹੋਣਾ, ਜਿਹਨੂੰ ਯੂ ਟੀ I the problem ਵੀ ਕਹਿ ਸਕਦੇ ਹੈਗੇ ਆ, ਤੇ ਉਹ ਵੀ ਜਿਹੜਾ ਤ੍ਰਿਫਲਾ ਦੇ ਨਾਲ ਜਿਹੜਾ ਉਹ ਠੀਕ ਹੁੰਦੇ ਹੈਗੇ ਨੇ। ਗੰਦਗੀ ਬਾਹਰ ਕੱਢਣ ਦੇ ਵਿੱਚ ਜਿਹੜਾ ਅਲੱਗ-ਅਲੱਗ ਤਰੀਕਿਆਂ ਦਾ ਉਪਯੋਗ ਕਰਦਾ ਜੀ, ਉਹਦੇ ਵਿੱਚ ਡਿਟੌਕਸੀਫਿਕੇਸ਼ਨ ਹੈਗਾ, ਐਂਟੀਆਕਸੀਡੈਂਟ ਗਤੀਵਿਧੀਆਂ ਹੋ ਗਈਆਂ। ਹੁਣ ਐਂਟੀਆਕਸੀਡੈਂਟ ਗਤੀਵਿਧੀਆਂ ਦੀ ਗੱਲ ਕਰੀਏ ਤਾਂ ਇਹ ਅਲੱਗ-ਅਲੱਗ ਤਰੀਕੇ ਨਾਲ ਹੁੰਦੀ ਹੈ। ਜਿਵੇਂ ਮੁਕਤ ਕਣ ਨੇ, ਜਿਹਨੂੰ ਫ੍ਰੀ ਕਣ ਕਿਹਾ ਜਾਂਦਾ ਹੈਗਾ, ਉਹਨਾਂ ਨੂੰ ਨਸ਼ਟ ਕਰਦਾ ਹੈ। ਸਰੀਰ ਦੀਆਂ ਜਿਹੜੇ ਸੈੱਲ ਹੈਗੇ ਨੇ ਉਹਨਾਂ ਨੂੰ ਜਿਹੜੇ ਇਹ ਮੁਕਤ ਕਣ ਨੇ ਇਹ ਨੁਕਸਾਨ ਪਹੁੰਚਾਉਂਦੇ ਨੇ ਤੇ ਉਹਨਾਂ ਨੂੰ ਨਸ਼ਟ ਕਰ ਦਿੰਦਾ। ਐਂਟੀ ਆਕਸੀਡੇਟਿਵ ਜਿਹੜਾ ਸਟ੍ਰੈਸ ਹੈਗਾ, ਜਿਹਨੂੰ ਤਣਾਅ ਕਹਿੰਦੇ ਹੈਗੇ ਆ, ਉਸ ਨੂੰ ਘਟਾਉਂਦਾ ਹੈ। ਜਿਹੜਾ ਸਰੀਰ ਦੇ ਸੈੱਲਾਂ ਨੂੰ ਜਿਹੜਾ ਆਕਸੀਡੇਟਿਵ ਤਣਾਅ ਜਿਹੜਾ ਸਰੀਰ ਦੇ ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦਾ, ਉਹ ਤਣਾਅ ਨੂੰ ਘਟਾ ਕੇ ਸਰੀਰ ਦੇ ਸੈੱਲਾਂ ਨੂੰ ਮਜ਼ਬੂਤੀ ਪ੍ਰਦਾਨ ਕਰਦਾ। ਐਂਟੀਆਕਸੀਡੈਂਟ ਐਂਜ਼ਾਈਮ ਜਿਹੜੇ ਵਧਾ ਦਿੰਦਾ।
ਜਿਵੇਂ ਕਿ ਸੁਪਰ ਆਕਸਾਈਡ ਡਿਸਮਿਊਟੇਜ਼, ਕੈਟਾਲੇਜ਼, ਇਸ ਇੱਦਾਂ ਦੇ ਜਿਹੜੇ ਹੈਗੇ ਨੇ ਐਂਜ਼ਾਈਮ ਹੈ, ਇਹਨਾਂ ਨੂੰ ਵਧਾ ਦਿੰਦਾ, ਜਿਹਦੇ ਨਾਲ ਜਿਹੜਾ ਉਹ ਸਰੀਰ ਦੇ ਅੰਦਰ ਜਿਹੜੀ ਆ ਉਹ ਤੰਦਰੁਸਤੀ ਦਾ ਫਲੋ ਜਿਹੜਾ ਉਹ ਵੱਧ ਜਾਂਦਾ। ਵਿਟਾਮਿਨ ਸੀ ਤੇ ਈ ਜਿਹੜਾ ਹੈਗਾ, ਇਹ ਤ੍ਰਿਫਲਾ ਦੇ ਵਿੱਚ ਭਰਪੂਰ ਮਾਤਰਾ 'ਚ ਹੁੰਦਾ ਤੇ ਇਹਦੇ ਨਾਲ ਜਿਹੜਾ ਬਾਡੀ ਦੇ ਅੰਦਰ ਜੇਕਰ ਆਪਾਂ ਲੈਂਦੇ ਹਾਂ ਤੇ ਇਹਦੇ ਨਾਲ ਵਿਟਾਮਿਨ ਈ ਤੇ ਸੀ ਜਿਹੜਾ ਉਹ ਵੱਧ ਜਾਂਦਾ, ਜਿਹੜਾ ਕਿ ਐਂਟੀਆਕਸੀਡੈਂਟ ਗਤੀਵਿਧੀਆਂ ਦੇ ਵਿੱਚ ਬੜੀ ਵੱਡੀ ਭੂਮਿਕਾ ਨਿਭਾਉਂਦਾ ਹੈਗੇ ਨੇ। ਫ੍ਰੀ ਰੈਡੀਕਲਸ ਜਿਹੜੇ ਬਾਡੀ ਦੇ ਅੰਦਰ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਨੇ, ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ, ਉਹਨਾਂ ਫ੍ਰੀ ਰੈਡੀਕਲਸ ਨੂੰ ਨਸ਼ਟ ਕਰ ਦਿੰਦਾ ਇਹ। ਸੈਲੂਲਰ ਪੱਧਰ ਦੇ ਉੱਤੇ ਕੰਮ ਕਰਦਾ, ਜਿਹੜਾ ਕਿ ਸੈੱਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਮੁਕਤ ਕਣਾਂ ਨੂੰ ਜਿਹੜਾ ਉਹ ਨਸ਼ਟ ਕਰ ਦਿੰਦੇ ਨੇ। ਸਰੀਰ ਦੀ ਜਿਹੜੀ ਇਮਿਊਨਿਟੀ ਨੂੰ ਵਧਾਉਂਦਾ ਹੈਗਾ ਜੀ ਇਹ ਤ੍ਰਿਫਲਾ। ਸਰੀਰ ਦੀ ਜਿਹੜੀ ਕਾਰਜ ਪ੍ਰਣਾਲੀ ਨੂੰ ਮਜ਼ਬੂਤ ਬਣਾਉਂਦਾ, ਬਿਮਾਰੀਆਂ ਨੂੰ ਲੜਨ ਦੀ ਜਿਹੜੀ ਇਹਦੇ 'ਚ ਪਾਵਰ ਜਿਹੜੀ ਹੈ ਤ੍ਰਿਫਲਾ ਲੈਣ ਨਾਲ ਵੱਧ ਜਾਂਦੀ ਹੈ। ਉਮਰ ਵੱਧਦੀ, ਜਿਵੇਂ ਹੁਣ ਕਿਸੇ ਨੂੰ ਬੁਢਾਪਾ ਜਲਦੀ ਆਉਣ ਦੇ ਜਿਹੜੇ ਸਾਈਨ ਹੁੰਦੇ, ਬਹੁਤੇ ਲੋਕ ਜਿਨ੍ਹਾਂ ਦੀ ਉਮਰ ਜ਼ਿਆਦਾ ਹੁੰਦੀ ਹੈ ਪਰ ਫਿਰ ਵੀ ਉਹ ਘੱਟ ਉਮਰ ਦੇ ਲੱਗਦੇ ਨੇ, ਤੇ ਬਹੁਤੇ ਉਮਰ ਲੋਕ ਜਿਹੜੇ ਘੱਟ ਉਮਰ ਦੇ ਹੁੰਦੇ ਨੇ, ਉਹਨਾਂ ਦੀ ਜ਼ਿਆਦਾ ਉਮਰ ਲੱਗਦੀ ਹੁੰਦੀ ਹੈ। ਸੋ ਇਹ ਜਿਹੜਾ ਉਮਰ ਵਧਣ ਦਾ ਜਿਹੜਾ ਪ੍ਰੋਸੈਸ ਹੈ ਬਾਡੀ ਦਾ, ਉਸ ਨੂੰ ਰੋਕ ਕੇ ਬੰਦੇ ਨੂੰ ਜਵਾਨ ਜਿਹੜਾ ਉਹ ਬਣਾਉਂਦਾ ਹੈਗਾ ਤੇ ਉਹਨਾਂ ਦੀ ਸਕਿਨ ਜਿਹੜੀ ਹੈ ਬੰਦੇ ਦੀ ਉਹ ਜਵਾਨ ਤੇ ਚਮਕਦਾਰ ਨਜ਼ਰ ਆਉਣ ਲੱਗ ਜਾਂਦੀ ਹੈ। ਤੇ ਇਹਦੇ ਵਿੱਚ ਜੇਕਰ ਆਪਾਂ ਐਂਟੀਆਕਸੀਡੈਂਟ ਜਿਹੜੇ ਹੈਗੇ ਨੇ ਘਟਕ ਨੇ ਜਾਂ ਇਹਦੇ ਜਿਹੜੇ ਪਦਾਰਥ ਨੇ, ਉਹਨਾਂ ਵਿੱਚ ਹਰੜ, ਬਹੇੜਾ, ਆਂਵਲਾ, vitamin C, vitamin E, polyphenol ਤੇ ਇਸ ਤੋਂ ਇਲਾਵਾ ਫਲੇਵੋਨਾਈਡਸ, ਇਹ ਸੱਤ ਜਿਹੜੇ ਨੇ ਇਹਦੇ 'ਚ ਤੱਤ ਨੇ ਜਿਹੜੇ ਕਿ ਇਹ ਐਂਟੀਆਕਸੀਡੈਂਟ ਜਿਹੜੇ ਹੁੰਦੇ ਨੇ ਉਹਨਾਂ ਨੂੰ ਦੂਰ ਕਰਦੇ ਹੈਗੇ ਨੇ। ਇਹਨਾਂ ਘਟਕਾਂ ਜਿਹੜੇ ਤੱਤ ਹੈਗੇ ਨੇ, ਇਹ ਇਹਦੇ ਨਾਲ ਜਿਹੜਾ ਤ੍ਰਿਫਲਾ ਬਣਦਾ, ਜਿਹੜਾ ਕਿ ਸਰੀਰ ਦੇ ਵਿੱਚ ਐਂਟੀਆਕਸੀਡੈਂਟ ਗਤੀਆਂ ਨੂੰ ਜਿਹੜਾ ਉਹ ਵਧਾ ਦਿੰਦਾ ਹੈਗਾ। ਪਾਚਨ ਤੰਤਰ ਨੂੰ ਸੰਤੁਲਨ ਕਰਦਾ। ਇਸ ਤੋਂ ਇਲਾਵਾ ਕਿਡਨੀ ਤੇ ਲੀਵਰ ਦੀ ਜਿਹੜੀ ਕੰਮ ਕਰਨ ਦੀ ਪ੍ਰੋਸੈਸ ਹੈ ਉਸ ਨੂੰ ਵਧਾ ਦਿੰਦਾ, ਖੂਨ ਨੂੰ ਸਾਫ਼ ਕਰਦਾ। ਹੁਣ ਖੂਨ ਨੂੰ ਸਾਫ਼ ਕਰਨ ਦੀ ਜੇਕਰ ਗੱਲ ਕਰੀਏ ਤਾਂ ਵਿਸ਼ੈਲੇ ਤੱਤਾਂ ਨੂੰ ਖੂਨ ਦੇ ਵਿੱਚੋਂ ਬਾਹਰ ਕੱਢ ਦਿੰਦਾ, ਸਰੀਰ ਜਿਹੜਾ ਉਹਦੇ ਨਾਲ ਜਿਹੜਾ ਤੰਦਰੁਸਤ ਹੁੰਦਾ। ਖੂਨ ਖੂਨ ਨੂੰ ਸਾਫ਼ ਕਰਦਾ, ਜਦੋਂ ਖੂਨ ਸਾਫ਼ ਹੋਏਗਾ ਤਾਂ ਜਿਹੜਾ ਉਹ ਕਿਡਨੀ ਦੇ ਉੱਤੇ, ਲੀਵਰ ਦੇ ਉੱਤੇ ਜਿਹੜਾ ਸਟ੍ਰੈਸ ਜਿਹੜਾ ਉਹ ਘੱਟ ਪਏਗਾ ਤੇ ਲੀਵਰ ਨੂੰ ਮਜ਼ਬੂਤ ਬਣ ਮਜ਼ਬੂਤੀ ਆਉਂਦੀ ਹੈ, ਜਿਹਦੇ ਨਾਲ ਤ੍ਰਿਫਲਾ ਲੀਵਰ ਨੂੰ ਮਜ਼ਬੂਤ ਬਣਾਉਂਦਾ, ਖੂਨ ਨੂੰ ਸਾਫ਼ ਹੁੰਦਾ। ਤੇ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਲੀਵਰ ਜਿਹੜਾ ਉਹਦੇ ਨਾਲ ਮਜ਼ਬੂਤ ਬਣੇਗਾ, ਕਿਡਨੀ ਮਜ਼ਬੂਤ ਗਣੇ ਬਣੇਗੀ, ਜਿਹੜਾ ਖੂਨ ਦੀਆਂ ਨਾੜੀਆਂ ਨੇ ਜਿਹਨੂੰ ਬਲੱਡ ਵੈਸਲਸ ਕਹਿੰਦੇ ਹੈਗੇ ਆ, ਇਹਨਾਂ ਨੂੰ ਵੀ ਸਾਫ਼ ਕਰਦਾ ਹੈਗਾ ਤੇ ਇਹਦੇ ਨਾਲ ਖੂਨ ਦਾ ਫਲੋ ਹੈ ਬਾਡੀ ਦੇ ਅੰਦਰ ਵੱਧ ਜਾਂਦਾ ਹੈ। ਜਿਹਦੇ ਜੇ ਹੁਣ ਖੂਨ ਦਾ ਫਲੋ ਵਧ ਗਿਆ, ਖੂਨ ਦੇ ਵਿੱਚ ਹੀ ਹਾਰਮੋਨ ਟਰੈਵਲ ਕਰਨੇ ਨੇ, ਖੂਨ ਦੇ ਵਿੱਚ ਹੀ ਆਕਸੀਜਨ ਜਾਣੀ ਹੈ, ਖੂਨ ਦੇ ਵਿੱਚ ਹੀ ਖਾਣਾ ਜਾਣਾ, ਪਾਣੀ ਜਾਣਾ, ਹਰ ਇੱਕ ਚੀਜ਼ ਜਿਹੜੀ ਆ ਖੂਨ ਦੇ ਥਰੂ ਜਾਣੀ ਹੈ। ਵਾਈਟ ਬਲੱਡ ਸੈੱਲ ਕਿਤੇ ਕੁਛ ਕਿਤੇ ਨੁਕਸਾਨ ਹੋ ਰਿਹਾ, ਕਿਤੇ ਕੁਛ ਕੋਈ ਮੈਸੇਜ ਜਾਣਾ ਬਾਡੀ ਦੇ ਅੰਦਰ, ਸਾਰਾ ਖੂਨ ਦੇ ਥਰੂ ਜਾਣਾ ਤੇ ਖੂਨ ਦਾ ਫਲੋ ਵਧੇਗਾ ਤੇ ਸਰੀਰ ਜਿਹੜਾ ਉਹ ਤੰਦਰੁਸਤੀ ਵੱਲ ਆਪਣੇ ਆਪ ਵਧਣ ਲੱਗ ਜਾਂਦਾ। ਖੂਨ ਦੇ ਜਮਾਵੜੇ ਜੰਮਣ ਨੂੰ ਜਿਹੜਾ ਉਹ ਰੋਕਦਾ ਹੈਗਾ। ਜੇਕਰ ਖੂਨ ਪਤਲਾ ਬਣਦਾ ਹੈਗਾ ਤਾਂ ਉਹਦੇ ਨਾਲ ਜਿਹੜਾ ਖੂਨ ਜਿਹੜਾ ਉਹ ਜੰਮੇਗਾ ਨਹੀਂ ਹੈਗਾ। ਐਂਟੀਆਕਸੀਡੈਂਟ ਗਤੀਆਂ ਗਤੀਵਿਧੀਆਂ ਜਿਹੜੀਆਂ ਇਹਦੇ ਨਾਲ ਵੱਧ ਜਾਂਦੀਆਂ, ਜਿਹਦੇ ਨਾਲ ਖੂਨ ਦੇ ਵਿੱਚ ਨੂੰ ਸਾਫ਼ ਕਰਨ 'ਚ ਮਦਦ ਮਿਲਦੀ ਹੈਗੀ ਹੈ। ਖੂਨ ਦੀ ਕੁਆਲਿਟੀ ਜਿਹੜੀ ਆ ਉਹ ਉਹਦੇ 'ਚ ਸੁਧਾਰ ਆਉਂਦਾ ਹੈਗਾ, ਕਿਉਂਕਿ ਜਦੋਂ ਖੂਨ ਸਾਫ਼ ਹੋਏਗਾ ਤਾਂ ਖੂਨ ਦੀ ਕੁਆਲਿਟੀ ਜਿਹੜੀ ਆ ਉਹਦੇ 'ਚ ਆਪਣੇ ਆਪ ਸੁਧਾਰ ਆਏਗੀ ਹੈਗਾ। ਸਕਿਨ ਦੀ ਸਫਾਈ ਕਰਦਾ, ਜਿਵੇਂ ਪਹਿਲਾਂ ਕਿ ਦੱਸਿਆ ਹੈਗਾ ਜੀ, ਫੇਫੜਿਆਂ ਦੀ ਸਫਾਈ ਕਰਦਾ, ਅੰਤੜੀਆਂ ਦੀ ਸਫਾਈ ਕਰਦਾ, ਸਰੀਰ ਦੇ ਵਿੱਚ ਖੂਨ ਵਧਾਉਂਦਾ ਹੈਗਾ, ਮੋਟਾਪਾ ਘਟਾਉਂਦਾ, ਸ਼ੂਗਰ ਨੂੰ ਕੰਟਰੋਲ 'ਚ ਕਰਦਾ ਹੈਗਾ। ਤ੍ਰਿਫਲਾ ਵੈਸੇ ਮੈਂ ਦੱਸਾਂ ਜਿਵੇਂ ਇਹਦੇ ਚੋਂ ਲੈਣਾ ਕਿਵੇਂ ਹੈਗਾ, ਰਾਤ ਵੇਲੇ ਇੱਕ ਚਮਚ ਤ੍ਰਿਫਲਾ ਚੂਰਨ ਜਿਹੜਾ ਉਹ ਕੋਸੇ ਪਾਣੀ ਨਾਲ ਲੈ ਕੇ ਜਿਹੜਾ ਆਪਾਂ ਸੌਂ ਜਾਣਾ ਹੈਗਾ। ਇਸ ਤੋਂ ਇਲਾਵਾ ਜੇਕਰ ਆਪਾਂ ਇਸ ਨੂੰ ਪਾਣੀ 'ਚ ਉਬਾਲ ਕੇ ਲੈਣਾ ਤਾਂ ਉਹ ਇੱਕ ਚਮਚ ਪਾਣੀ, ਇੱਕ ਚਮਚ ਤ੍ਰਿਫਲਾ ਪਾਊਡਰ ਜਿਹੜਾ ਇੱਕ ਲੀਟਰ ਪਾਣੀ 'ਚ ਪਾ ਕੇ ਇਹਨੂੰ ਉਬਾਲਣਾ। ਪਾਣੀ ਜਦੋਂ ਅੱਧਾ ਰਹਿ ਜੇ ਤਾਂ ਇਸ ਨੂੰ ਠੰਡਾ ਕਰਕੇ ਦਿਨ ਦੇ ਵਿੱਚ ਆਪਾਂ ਦੋ ਵਾਰੀ ਪੀਣਾ ਹੈਗਾ। ਅਤੇ ਇਸ ਤੋਂ ਇਲਾਵਾ ਜੇਕਰ ਜੂਸ ਦੀ ਗੱਲ ਕਰੀਏ, ਤ੍ਰਿਫਲਾ ਅਤੇ ਆਂਵਲਾ ਇਹ ਦੋਨਾਂ ਨੂੰ ਮਿਲਾ ਕੇ ਜੇਕਰ ਜੂਸ ਪੀਣ ਦੇ ਨਾਲ ਇਹਦਾ ਜੂਸ ਪੀਂਦੇ ਹੈਗੇ ਆ ਤਾਂ ਇਹਦੇ ਨਾਲ ਜਿਹੜਾ ਉਹ ਖੂਨ ਵੱਧਦਾ ਹੈਗਾ। ਤ੍ਰਿਫਲਾ ਅਤੇ ਹਰਿਤਕੀ, ਜਿਹਨੂੰ ਆਪਾਂ ਹਰੜ ਵੀ ਕਹਿੰਦੇ ਹੈਗਾ, ਇਹ ਇਹਦੇ ਪਾਊਡਰ ਮਿਲਾ ਕੇ ਖੂਨ ਕੋਸੇ ਪਾਣੀ ਨਾਲ ਇਹਨੂੰ ਲੈਂਦੇ ਹਾਂ ਤਾਂ ਮੋਟਾਪਾ ਘਟਦਾ ਹੈਗਾ। ਤ੍ਰਿਫਲਾ ਅਤੇ ਜਾਮਣ ਦਾ ਪਾਊਡਰ ਜੇਕਰ ਮਿਲਾ ਕੇ ਕੋਸੇ ਪਾਣੀ ਨਾਲ ਲੈਂਦੇ ਹਾਂ ਤਾਂ ਸ਼ੂਗਰ ਕੰਟਰੋਲ ਹੁੰਦੀ ਹੈਗੀ ਹੈ। ਅਤੇ ਖੂਨ ਵਧਾਉਣ ਦੇ ਵਿੱਚ ਇਹਦੇ 'ਚ ਬੜਾ ਵੱਡਾ ਰੋਲ ਅਦਾ ਕਰਦਾ ਇਹਦੇ, ਕਿਉਂਕਿ ਇਹਦੇ 'ਚ ਆਇਰਨ ਹੁੰਦਾ, ਵਿਟਾਮਿਨ ਸੀ ਹੁੰਦਾ, ਜਿਹੜਾ ਕਿ ਖੂਨ ਵਧਾਉਣ ਦੇ ਵਿੱਚ ਕਾਫੀ ਮਦਦ ਮਿਲਦੀ ਹੈਗੀ ਹੈ। ਮੋਟਾਪੇ 'ਚ ਤ੍ਰਿਫਲਾ ਮੈਟਾਬੋਲਿਜ਼ਮ ਨੂੰ ਵਧਾ ਦਿੰਦਾ ਹੈ, ਜਿਹਦੇ ਨਾਲ ਜਿਹੜਾ ਮੋਟਾਪਾ ਘੱਟ ਜਾਂਦਾ ਹੈਗਾ। ਸ਼ੂਗਰ ਕੰਟਰੋਲ ਕਰਨ ਦੇ ਵਿੱਚ ਜਿਹੜਾ ਕਾਫੀ ਵੱਡਾ ਰੋਲ ਹੁੰਦਾ ਇਹਦੇ ਵਿੱਚ। ਐਂਟੀ ਡਾਇਬਟਿਕ ਗੁਣ ਹੁੰਦੇ ਨੇ ਜਿਹੜੇ ਕਿ ਸ਼ੂਗਰ ਨੂੰ ਕੰਟਰੋਲ ਕਰਦੇ। ਹੁਣ ਐਂਟੀ ਡਾਇਬਟਿਕ ਦੀ ਗੱਲ ਕਰੀਏ ਤਾਂ ਇਨਸੂਲਿਨ ਜਿਹੜੀ ਸੈਂਸਿਟੀਵਿਟੀ ਹੈਗੀ ਹੈ ਉਸ ਨੂੰ ਵਧਾ ਦਿੰਦਾ ਹੈਗਾ, ਜਿਹਦੇ ਨਾਲ ਸਰੀਰ ਸਰੀਰ ਇਨਸੂਲਿਨ ਨੂੰ ਬਿਹਤਰ ਢੰਗ ਦੇ ਨਾਲ ਜਿਹੜਾ ਉਹ ਪ੍ਰਯੋਗ ਕਰਦਾ ਅਤੇ ਜਿਹੜਾ ਇਹਦੇ ਨਾਲ ਜਿਹੜਾ ਸ਼ੂਗਰ ਜਿਹੜੀ ਆ ਉਹ ਬਾਡੀ ਦੇ ਅੰਦਰੋਂ ਘਟਣੀ ਸ਼ੁਰੂ ਹੋ ਜਾਂਦੀ ਹੈ। ਬਲੱਡ ਸ਼ੂਗਰ ਜਿਹੜਾ ਕੰਟਰੋਲ ਹੋਣੀ ਸ਼ੁਰੂ ਕਰਦੀ ਹੋ ਜਾਂਦੀ ਹੈ ਅਤੇ ਜਿਹੜਾ ਸ਼ੂਗਰ ਦੇ ਜਿਹੜੇ ਲੱਛਣ ਹੁੰਦੇ ਨੇ ਉਹ ਜਿਹੜੇ ਬਾਡੀ ਦੇ ਅੰਦਰ ਘੱਟ ਜਾਂਦੇ ਹੈਗੇ। ਪੈਂਕਰੀਆਜ਼ ਨੂੰ ਮਜ਼ਬੂਤ ਬਣਾਉਂਦਾ ਤ੍ਰਿਫਲਾ, ਅਤੇ ਪੈਂਕਰੀਆਜ਼ ਨੂੰ ਮਜ਼ਬੂਤ, ਜਿਵੇਂ ਪੈਂਕਰੀਆਜ਼ ਮਜ਼ਬੂਤ ਬਣੇਗਾ ਤਾਂ ਇਹਦੇ ਨਾਲ ਜਿਹੜਾ ਇਨਸੂਲਿਨ ਦਾ ਜਿਹੜਾ ਉਤਪਾਦਨ ਹੈਗਾ ਉਹ ਵੱਧ ਜਾਂਦਾ ਹੈਗਾ। ਗਲੂਕੋਜ਼ ਦੀ ਅਬਜ਼ੌਰਪਸ਼ਨ ਨੂੰ ਜਿਹੜਾ ਘਟਾ ਦਿੰਦਾ, ਜਿਵੇਂ ਗਲੂ ਗਲੂਕੋਜ਼ ਜਿਹੜਾ ਹਰੇਕ ਚੀਜ਼ ਚੋਂ ਗਲੂਕੋਜ਼ ਕੱਢ ਕੇ ਅਤੇ ਗਲੂਕੋਜ਼ ਵੱਧ ਸਰੀਰ ਦੇ ਵਿੱਚ ਸ਼ੂਗਰ ਵੱਧ ਜਾਂਦੀ ਹੈ ਤਾਂ ਉਹ ਜਿਹੜਾ ਇਹਦੇ ਵਿੱਚ ਉਹਨੂੰ ਘਟਾ ਦਿੰਦਾ, ਜਿਹਦੇ ਨਾਲ ਸਰੀਰ ਦੇ ਅੰਦਰ ਸ਼ੂਗਰ ਦਾ ਪੱਧਰ ਜਿਹੜਾ ਉਹ ਘਟ ਜਾਂਦਾ ਹੈਗਾ। ਐਂਟੀਆਕਸੀਡੈਂਟ ਗਤੀਵਿਧੀਆਂ ਜਿਹੜੀਆਂ ਨੇ ਉਹ ਉਹ ਬਾਡੀ ਦੇ ਅੰਦਰ ਵੱਧ ਜਾਂਦੀਆਂ ਹੈਗੀਆਂ ਨੇ, ਤਾਂ ਜਿਹਦੇ ਨਾਲ ਜਿਹੜਾ ਉਹ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਮਿਲਦੀ ਹੈ ਤੇ ਸ਼ੂਗਰ ਜਿਹੜੀ ਸਰੀਰ ਦੇ ਅੰਦਰ ਜਿਹੜਾ ਨੁਕਸਾਨ ਕਰ ਰਹੀ ਹੈ ਉਸ ਤੋਂ ਜਿਹੜਾ ਬਚਾਅ ਹੁੰਦਾ ਹੈਗਾ। ਵਜਨ ਘਟਾਉਣ ਦੇ ਵਿੱਚ ਮਦਦ ਕਰਦਾ, ਜਿਹੜਾ ਕਿ ਸ਼ੂਗਰ ਦੇ ਲਈ ਇੱਕ ਮਹੱਤਵਪੂਰਨ ਜਿਹੜਾ ਕਾਰਕ ਮੰਨਿਆ ਜਾਂਦਾ। ਲਿਪਿਡ ਪ੍ਰੋਫਾਈਲ ਦੇ ਵਿੱਚ ਕਾਫੀ ਸੁਧਾਰ ਇਹਦੇ ਨਾਲ ਹੁੰਦਾ ਹੈਗਾ, ਜਿਹੜਾ ਕਿ ਸ਼ੂਗਰ ਦੇ ਜਿਹੜੇ ਖਤਰੇ ਦੇ ਵਿੱਚ ਨੂੰ ਘਟਾਉਂਦਾ ਤੇ ਇਹਦੇ ਵਿੱਚ ਕਾਫੀ ਵੱਡਾ ਰੋਲ ਇਹ ਅਦਾ ਕਰਦਾ। ਸੋ ਦੋਸਤੋ, ਇਹ ਤੁਹਾਡੇ ਸਾਹਮਣੇ ਤ੍ਰਿਫਲਾ ਦੇ ਅੱਜ ਸਾਰੇ ਗੁਣ, ਕਿੱਦਾਂ ਕੰਮ ਕਰਦਾ ਹੈ, ਕਿਹੜੇ ਕਿਹੜੇ ਰੋਗਾਂ ਦੇ ਵਿੱਚ ਕੰਮ ਆਉਂਦਾ ਹੈ, ਕਿਹੜੇ ਕਿਹੜੇ ਹਿੱਸੇ 'ਚ ਕੰਮ ਕਰਦਾ। ਸਭ ਤੋਂ ਵੱਡਾ ਇਹਦਾ ਰੋਲ ਹੁੰਦਾ ਹੈ ਡਿਟੌਕਸੀਫਿਕੇਸ਼ਨ, ਪੂਰੇ ਬਾਡੀ ਦੇ ਵਿੱਚੋਂ ਗੰਦਗੀ ਬਾਹਰ ਕੱਢਣਾ, ਸੋਜ ਘਟਾਉਣਾ, ਖੂਨ ਨੂੰ ਸਾਫ਼ ਕਰਨਾ। ਇਹ ਇਹਦੇ ਵੱਡੇ ਜਿਹੜੇ ਹੈਗੇ ਨੇ ਰੋਲ ਹੈਗੇ ਨੇ ਤੇ ਇਹ ਜੇਕਰ ਚੀਜ਼ਾਂ ਦੇ ਉੱਤੇ ਕੰਮ ਹੋ ਗਿਆ ਤਾਂ ਪੂਰੀ ਬਾਡੀ ਜਿਹੜੀ ਹੈ ਉਹ ਤੰਦਰੁਸਤ ਨਾ ਹੋਏਗੀ, ਇਹਦੇ 'ਚ ਕੋਈ ਕਾਰਨ ਨਹੀਂ ਰਹਿ ਜਾਂਦਾ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਦੇਖੇਗਾ, ਕੋਈ ਨਾ ਕੋਈ ਜ਼ਰੂਰ ਦੇਖੇਗਾ ਤੇ ਕਿਸੇ ਨਾ ਕਿਸੇ ਦੇ ਇਹ ਕੰਮ ਜ਼ਰੂਰ ਆਏਗੀ। ਸੋ ਜੇਕਰ ਕਿਸੇ ਇੱਕ ਬੰਦੇ ਨੂੰ ਵੀ ਇਸ ਵੀਡੀਓ ਦੇ ਨਾਲ ਫਾਇਦਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ NEW LIFE HERBAL, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।